ਬੀਤੇ ਕਈ ਦਿਨਾਂ ਤੋਂ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਦਾਖਲ ਪਿੰਡ ਕੋਟ ਦੇ ਦੋ ਸਕੇ ਭਰਾਵਾਂ ਦਾ ਹਸਪਤਾਲ ਵਿਖੇ ਸਹੀ ਇਲਾਜ ਨਾ ਹੋਣ ਦੇ ਚੱਲਦਿਆਂ ਹਲਕਾ ਇੰਚਾਰਜ ਭਾਜਪਾ ਨਮੀਸ਼ਾ ਮਹਿਤਾ ਹਸਪਤਾਲ ਵਿਖੇ ਉਹਨਾਂ ਦਾ ਹਾਲ ਚਾਲ ਜਾਣਨ ਲਈ ਪਹੁੰਚੇ। ਇਸ ਮੌਕੇ ਸਿਵਲ ਹਸਪਤਾਲ ਵਿਖੇ ਦਾਖਲ ਜ਼ਖਮੀ ਰਾਮਦਾਸ ਪੁੱਤਰ ਸਰਵਣ ਰਾਮ ਨੇ ਭਾਜਪਾ ਆਗੂ ਨਮੀਸ਼ਾ ਮਹਿਤਾ ਨੂੰ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਆ ਕੇ ਜਿੱਥੇ ਭੰਨਤੋੜ ਕੀਤੀ ਗਈ ਸੀ, ਉੱਥੇ ਹੀ ਉਸ ਨੂੰ ਤੇ ਉਸ ਦੇ ਭਰਾ ਨਾਲ ਮਾਰਕੁੱਟ ਵੀ ਕੀਤੀ ਗਈ। ਰਾਮਦਾਸ ਨੇ ਦੱਸਿਆ ਕਿ ਇਸ ਸੰਬੰਧੀ ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਪੁਲਿਸ ਵੱਲੋਂ ਬਿਆਨ ਦਰਜ ਨਹੀਂ ਕੀਤੇ ਜਾਂਦੇ, ਉਦੋਂ ਤੱਕ ਉਹਨਾਂ ਦਾ ਇਲਾਜ ਨਹੀਂ ਕੀਤਾ ਜਾਵੇਗਾ।
3 ਜੂਨ ਨੂੰ ਰਾਤ ਨੂੰ ਸਾਡੇ ਘਰ 'ਤੇ ਹਮਲਾ ਕੀਤਾ ਜੀ ਆ ਕੇ, ਤੇ ਉਹਦੇ ਬਾਅਦ ਅਸੀਂ ਹੋਸਪਿਟਲ ਦਾਖਲ ਹੋਏ ਤੇ 3 ਤਰੀਕ ਤੋਂ ਬਾਅਦ ਸਾਨੂੰ ਕੋਈ ਇਲਾਜ ਨਹੀਂ ਹੋਇਆ ਜੀ ਸਾਡਾ। ਜਦ ਤੱਕ ਕਹਿੰਦੇ ਬਿਆਨ ਕੋਈ ਨਹੀਂ ਹੁੰਦਾ, ਜਦ ਤੱਕ ਤੁਹਾਨੂੰ ਅਸੀਂ ਕੁਛ ਨਹੀਂ ਕਰ ਸਕਦੇ ਜੀ। ਅਸੀਂ ਬਾਹਰੋਂ ਲਿਆ ਕੇ ਆਪਣਾ ਦਵਾਈ ਦਵੂਈ ਖਾਂਦੇ ਰਹੇ ਜੀ। 3 ਦਿਨ ਬਾਅਦ ਬਿਆਨ ਹੋਏ ਜੀ, ਉਹਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ ਸਾਡੇ 'ਤੇ, ਕੋਈ ਕੁਛ ਨਹੀਂ ਹੋਇਆ ਜੀ। ਇਹ 3 ਜੂਨ ਦਾ ਹੋਇਆ ਜੀ, ਅੱਜ ਲਾ ਲਓ 7 ਤਰੀਕ ਹੋ ਗਈ ਹੈ ਜੀ।
ਅੱਛਾ ਜੀ।
ਹਾਂਜੀ, ਤਾਂ ਮੇਰਾ ਇੱਥੇ ਉਂਗਲੀ ਜਾਂਦੀ ਪਈ ਹੈ ਜੀ, ਕੋਈ ਟਾਈਮ ਨਹੀਂ ਹੋਇਆ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ। ਮੇਰਾ ਸੱਟ ਜੀ ਆਹ ਇੱਕ ਉਂਗਲ ਤੋੜੀ ਹੈ, ਦੂਸਰੀ ਉਂਗਲ ਆਹ ਪਹਿਲਾਂ ਚੱਲਦੀ ਸੀ, ਇਹ ਵੀ ਚੱਲਦੀ ਨਹੀਂ, ਤੇ ਇੱਕ ਸਿਰ 'ਤੇ ਲੱਗੀ ਹੈ ਜੀ। ਤੇ ਰਿਪੋਰਟ ਦੇ ਸਕਦੇ ਜੀ, ਕੋਈ ਨਹੀਂ ਹੋਇਆ ਜੀ। ਉੱਧਰ ਮੇਰਾ ਭਰਾ ਪਿਆ ਜੀ, ਉਹਦਾ ਬਹੁਤ ਜ਼ਿਆਦਾ ਸੱਟ ਚੋਟ ਹੈ ਸਿਰ ਦੇ ਵਿੱਚ, ਕਿਉਂਕਿ ਬਹੁਤ ਸੀਰੀਅਸ ਹੈ ਉਹ। ਉਹਨੂੰ ਹੁਣ ਪੀਜੀਆਈ ਨੂੰ ਕਹਿੰਦੇ ਰੈਫਰ ਕਰਨੇ ਨੂੰ ਜੀ, ਇਹਦਾ ਆਪਰੇਸ਼ਨ ਹੋਣਾ ਜੀ ਸਿਰ ਦਾ।
ਉਧਰ ਜਦੋਂ ਨਮੀਸ਼ਾ ਮਹਿਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਡਾਕਟਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਕਿਹਾ ਕਿ ਕੁੱਟਮਾਰ ਦੌਰਾਨ ਜ਼ਖਮੀ ਮਰੀਜ਼ ਦਾ ਡਾਕਟਰਾਂ ਵੱਲੋਂ ਇਲਾਜ ਨਾ ਕਰਨਾ ਸ਼ਰਮਨਾਕ ਹੈ।
ਅਸੀਂ ਸਿਵਲ ਹਸਪੀਟਲ ਗੜ੍ਹਸ਼ੰਕਰ ਖੜ੍ਹੇ ਹਾਂ ਔਰ ਬੜੇ ਦੁੱਖ ਦੇ ਨਾਲ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਕੋਟ ਪਿੰਡ ਦੇ ਵਿੱਚ 3 ਜੂਨ ਨੂੰ ਝਗੜਾ ਹੋਇਆ ਔਰ ਝਗੜਾ ਹੋਣ ਤੋਂ ਬਾਅਦ ਜਿਹੜਾ ਕਿਸੇ ਨੇ ਵੀ ਪੁੱਛਗਿੱਛ ਨਹੀਂ ਕੀਤੀ ਹਸਪੀਟਲ ਦੇ ਅੰਦਰ ਇਹਨਾਂ ਮਰੀਜ਼ਾਂ ਦੀ, ਔਰ ਉਲਟਾ ਇਹਨਾਂ ਨੂੰ ਇਹ ਕਿਹਾ ਗਿਆ ਕਿ ਜਦੋਂ ਤੱਕ ਪੁਲਿਸ ਆ ਕੇ ਬਿਆਨ ਨਹੀਂ ਲੈਂਦੀ, ਉਦੋਂ ਤੱਕ ਜਿਹੜਾ ਅਸੀਂ ਕੋਈ ਤੁਹਾਨੂੰ ਦਵਾਈ ਨਹੀਂ ਦੇ ਸਕਦੇ। ਇੱਕ ਗੋਲੀ ਤੱਕ ਨਹੀਂ ਦਿੱਤੀ ਗਈ ਇਹਨਾਂ ਨੂੰ, ਇੱਕ ਟੈਬਲੇਟ ਤੱਕ ਨਹੀਂ ਦਿੱਤੀ ਗਈ ਔਰ ਟ੍ਰੀਟਮੈਂਟ ਇਹਨਾਂ ਦਾ ਕੋਈ ਨਹੀਂ ਕੀਤਾ ਗਿਆ। ਕਿ ਇੱਥੇ ਨੇਰ ਪਿਆ ਹੋਇਆ, ਨੇਰਗਰਦੀ ਪਈ ਹੋਈ ਹੈ, ਧੱਕੇਸ਼ਾਹੀ ਦੀ ਜਿਹੜਾ ਸਭ ਹੱਦਾਂ ਬੰਨੇ ਲੰਘ ਗਈ ਹੋਈ ਹੈ ਇਹ ਸਰਕਾਰ। ਔਰ ਇਹਨਾਂ ਡਾਕਟਰਾਂ ਦੇ ਖਿਲਾਫ 3 ਜੂਨ ਨੂੰ ਜਦੋਂ ਇਹ ਆਏ ਹੋਣਗੇ, ਉਸ ਤਰੀਕ ਦੇ ਜਿਹੜੇ ਡਾਕਟਰ ਪਤਾ ਕਰਕੇ ਬਕਾਇਦਾ ਤੌਰ ਤੇ ਇਹਨਾਂ ਕੋਲੋਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਜਿਹੜਾ ਮਹਿਕਮੇ ਦੇ ਵਿੱਚ ਦਵਾਈ ਜਾਊਗੀ ਔਰ ਕੋਰਟ ਤੱਕ ਵੀ ਜਾਣਾ ਪਿਆ ਤਾਂ ਕੋਰਟ ਤੱਕ ਵੀ ਅਸੀਂ ਜਿਹੜਾ ਜਾਵਾਂਗੇ।
ਇਸ ਸੰਬੰਧੀ ਜਦੋਂ ਹਸਪਤਾਲ ਦੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਉੱਪਰ ਜੋ ਦੋਸ਼ ਲਗਾਏ ਗਏ ਨੇ, ਉਹਨਾਂ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਉਹਨਾਂ ਕਿਹਾ ਕਿ ਜ਼ਖਮੀ ਰਾਮਦਾਸ ਦੇ ਹੱਥ ਦੀਆਂ ਉਂਗਲਾਂ ਤੇ ਫ੍ਰੈਕਚਰ ਹੈ ਤੇ ਹਸਪਤਾਲ 'ਚ ਡਾਕਟਰ ਨਾ ਹੋਣ ਦੇ ਚੱਲਦਿਆਂ ਉਸ ਨੂੰ ਰੈਫਰ ਕੀਤਾ ਜਾ ਰਿਹਾ ਹੈ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਕੋਲ ਪੇਸ਼ੈਂਟ ਇਹ
ਲੜਾਈ ਝਗੜੇ ਦੀ ਸ਼ਿਕਾਇਤ ਨਾਲ ਸਾਡੇ 3 ਤਰੀਕ ਨੂੰ ਆਇਆ ਸੀਗਾ। ਡਾਕਟਰ ਸਾਹਿਬ ਨੇ ਉਹਦਾ ਪਰਚਾ ਕੱਟਿਆ ਤੇ ਪਰਚਾ ਕੱਟਣ ਤੋਂ ਬਾਅਦ ਉਹਦੇ ਜਿਹੜੇ ਓਪੀਨੀਅਨ ਸੀਗੇ, ਉਹ ਵੀ ਪਾਏ ਆ। ਉਸ ਤੋਂ ਬਾਅਦ ਜਿਹੜੇ ਔਨ ਡਿਊਟੀ ਡਾਕਟਰ ਸਾਹਿਬ ਸੀਗੇ, ਉਹਨਾਂ ਨੇ ਇਹਨਾਂ ਦੀ ਜਿਹੜੀ ਹੈਗੀ ਆ ਕੰਪਲੇਂਟਸ ਨੂੰ ਦੇਖਦੇ ਹੋਏ ਸੀਟੀ ਸਕੈਨ ਵੀ ਕਰਵਾਇਆ ਸੀਗਾ ਸਿਰ ਦਾ, ਤੇ ਉਹਦੇ ਵਿੱਚ ਕੁਝ ਸੱਟਾਂ ਆਈਆਂ ਹਨ। ਤੇ ਰਾਊਂਡ ਦੇ ਦੌਰਾਨ ਉਹਨਾਂ ਦੀਆਂ ਸੱਟਾਂ ਨੂੰ ਵੇਖ ਕੇ ਅਸੀਂ ਇਹਨਾਂ ਨੂੰ ਪੀਜੀਆਈ ਚੰਡੀਗੜ੍ਹ ਜਾਂ 32 ਸੈਕਟਰ ਚੰਡੀਗੜ੍ਹ ਨਿਊਰੋ ਸਰਜਰੀ ਵਾਸਤੇ ਰੈਫਰ ਕੀਤਾ ਸੀਗਾ, ਤੇ ਬਟ ਪੇਸ਼ੈਂਟ ਨਹੀਂ ਗਿਆ। ਈਵਨ ਅੱਜ ਵੀ, ਹੁਣ ਵੀ ਅਸੀਂ ਉਹਨਾਂ ਨੂੰ ਰੈਫਰ ਬਣਾ ਕੇ ਦੇ ਰਹੇ ਹਾਂ, ਹੁਣ ਵੀ ਉਹ ਕੱਲ੍ਹ ਦੀ ਟਾਲ ਰਹੇ ਨੇ। ਤੇ ਇਹਦੇ ਵਿੱਚ ਬਾਕੀ ਉਹ ਕਹਿ ਰਹੇ ਕਿ ਸਾਡੀ ਟ੍ਰੀਟਮੈਂਟ ਨਹੀਂ ਹੋਈ। ਟ੍ਰੀਟਮੈਂਟ ਦਾ ਸਾਰਾ ਫਾਈਲ ਦਾ ਰਿਕਾਰਡ ਮੇਰੇ ਹੱਥਾਂ 'ਚ ਹੈਗਾ ਇਸ ਟਾਈਮ। ਉਹਨਾਂ ਨੂੰ ਸਾਰੇ ਟਾਈਮ ਟੂ ਟਾਈਮ ਇੰਜੈਕਸ਼ਨਸ ਗਏ ਨੇ। ਬਾਕੀ ਇਹ ਹੈ ਕਿ ਹਾਂ, ਜਿਹੜੇ ਹੈਡ ਇੰਜਰੀ ਨੂੰ ਟਰੀਟ ਕਰਨ ਵਾਸਤੇ ਟ੍ਰੀਟਮੈਂਟ ਹੈ, ਉਹ ਉਹਨਾਂ ਦੀ ਟਰਸ਼ਰੀ ਕੇਅਰ ਸੈਂਟਰ ਦੇ ਵਿਖੇ ਹੀ ਹੋਏਗੀ ਨਾ, ਉਹ ਸਿਵਲ ਹਸਪੀਟਲ ਗੜ੍ਹਸ਼ੰਕਰ ਵਿਖੇ ਨਹੀਂ ਪੋਸੀਬਲ ਹੈਗੀ। ਉਹ ਆਪਾਂ ਆਲਰੇਡੀ ਉਹਨਾਂ ਨੂੰ ਰੈਫਰ ਕਰ ਚੁੱਕੇ ਹਾਂ, ਬਟ ਮਰੀਜ਼ ਨਹੀਂ ਜਾ ਰਿਹਾ ਹਜੇ।